ਦੋਸਤੋ, ਅੱਜ ਅੰਮ੍ਰਿਤਸਰ ਦੇ ਇੱਕ ਮੁਲਾਜ਼ਮ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹ ਮੁਲਾਜ਼ਮ ਰੋ ਰੋ ਕੇ ਕਹਿ ਰਿਹਾ ਹੈ ਕਿ ਇਹ ਸਾਡੇ ਵੀਰ ਨੇ ਤੇ ਇਹ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਲੈ ਕੇ ਆਏ ਨੇ।
ਪੰਜਾਬ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਜੋ ਹੋਣ ਡਿਆ। ਇਹ ਭਰਾ ਉੱਥੋਂ ਆਪਣੇ ਸਮਾਨ ਲੈ ਕੇ ਆਏ ਆ, ਆਟਾ, ਦਾਲ, ਚੌਲ, ਤੇਲ। ਔਰ ਵੀਰ ਜੀ, ਇਹਨਾਂ ਨੇ ਮੈਨੂੰ ਅੱਡੇ ਸੱਡੇ ਪੁੱਛਿਆ, ਕੋਈ ਐਡਰੈਸ ਦੱਸੋ। ਕਹਿੰਦੇ ਅਸੀਂ ਜਾਣਾ ਗੁਰੂ ਰਾਮਦਾਸ। ਮੈਂ ਉੱਥੇ ਬਹੁਤ ਲੰਗਰ ਆਏ ਹੋਏ ਆ, ਇਹਦੇ ਘਰੇ ਖੜੋ ਜੇ ਖੜਨਾ। ਮੇਰੇ ਸਮਾਜ ਸੇਵੀ ਵੀਰ ਹੈਗੇ ਆ, ਵਿਕਰਮ ਭਾਜੀ KBI bank ਵਾਲੇ, ਇਹਨਾਂ ਨੇ ਮੈਨੂੰ ਦੱਸਿਆ। ਮੈਂ ਫੋਨ ਕੀਤਾ, ਇਹਨਾਂ ਨੇ ਉਪਰਾਲਾ ਕੀਤਾ, ਕਹਿੰਦੇ ਮੇਰੇ ਕੋਲ ਲੈ ਕੇ ਆ। ਮੈਂ ਸ਼ਹੀਦਾਂ ਸਾਹਿਬ ਲਾਗੇ ਇਹਨਾਂ ਦੇ ਘਰ ਲੈ ਕੇ ਆਇਆ ਔਰ ਗੁਰਦੁਆਰੇ ਸਾਹਿਬ ਦੇ ਵਿੱਚ ਸਾਰਾ ਲੰਗਰ ਲਵਾਇਆ। ਔਰ
ਪਰ ਉਸ ਰੋਣ ਦੇ ਪਿੱਛੇ ਸੱਚਾਈ ਕੀ ਹੈ? ਮੈਂ ਸਰਵਣ ਨੂੰ ਫੋਨ ਕੀਤਾ ਤੇ ਸਰਵਣ ਨੇ ਮੈਨੂੰ ਦੱਸਿਆ ਕਿ ਉਹ ਜਿਹੜਾ ਰਾਸ਼ਨ ਆਇਆ ਸੀ, ਉਹ ਆਇਆ ਸੀ ਹਰਿਆਣੇ ਤੋਂ। ਅਸਲ ਦੇ ਵਿੱਚ ਇੱਕ ਲੜਕਾ ਹੈ ਆਕਾਸ਼, ਅਜਨਾਲੇ ਵਾਲੀ ਸਾਈਡ ਦਾ। ਉਹ ਲੜਕਾ ਹਰਿਆਣੇ ਤੂੜੀ ਲੈ ਕੇ ਜਾਂਦਾ ਹੈ ਟਰਾਲੀ ਦੇ ਵਿੱਚ। ਜਦੋਂ ਉਹ ਟਰਾਲੀ ਦੇ ਵਿੱਚ ਉੱਥੇ ਤੂੜੀ ਲੈ ਕੇ ਗਿਆ ਤੇ ਉੱਥੇ ਜਾ ਕੇ ਉਹਨੇ ਇੱਕ ਮਨੀਸ਼ ਨਾਮ ਦੇ ਲੜਕੇ ਦੇ ਨਾਲ ਗੱਲ ਕੀਤੀ ਕਿ ਸਾਡੇ ਪੰਜਾਬ ਦੇ ਵਿੱਚ ਆਫਤ ਆਈ ਹੈ ਜਿਹੜੀ, ਲੋਕ ਘਰੋਂ ਬੇਘਰ ਹੋ ਗਏ ਨੇ, ਰਾਸ਼ਨ ਨਹੀਂ ਮਿਲ ਰਿਹਾ। ਤੇ ਮਨੀਸ਼ ਨੇ ਆਪਣੀ ਟੀਮ ਦੇ ਨਾਲ ਰਲ ਕੇ ਇੱਕ ਟਰਾਲੀ ਰਾਸ਼ਨ ਦੀ ਭਰੀ, ਜਿਹਦੇ ਵਿੱਚ ਕਣਕ ਦੀਆਂ ਬੋਰੀਆਂ, ਚਾਵਲ, ਤੇਲ, ਦਾਲਾਂ ਔਰ ਤੂੜੀ ਡੰਗਰਾਂ ਵਾਸਤੇ, ਹੋਰ ਫੀਡ, ਇਹ ਚੀਜ਼ਾਂ ਭਰ ਕੇ ਤੇ ਉਹ ਪੰਜਾਬ ਨੂੰ ਚੱਲ ਪਏ। ਆਕਾਸ਼ ਨੂੰ ਆ ਕੇ ਉਹਨਾਂ ਨੇ ਸੰਪਰਕ ਕੀਤਾ ਕਿ ਦੱਸ ਆਕਾਸ਼, ਰਾਸ਼ਨ ਆਪਾਂ ਕਿੱਥੇ ਦੇਣਾ ਹੈ? ਆਕਾਸ਼ ਉਸ ਹਰਿਆਣੇ ਵਾਲੀ ਟੀਮ ਦੇ ਨਾਲ, ਟਰਾਲੀ ਦੇ ਨਾਲ, ਰਾਸ਼ਨ ਦੇ ਨਾਲ ਬੈਠ ਕੇ ਤੇ ਅਜਨਾਲੇ ਵਾਲੀ ਸਾਈਡ ਨੂੰ ਚੱਲ ਪਿਆ। ਇੱਕ ਪਿੰਡ ਦੇ ਵਿੱਚ ਜਦੋਂ ਪੁੱਜਾ, ਉਹਦਾ ਆਪਣਾ ਪਿੰਡ ਸੀ ਜਾਂ ਬੇਗਾਨਾ ਪਿੰਡ ਸੀ, ਆਪਾਂ ਇਸ ਬਾਰੇ ਜ਼ਿਕਰ ਨਹੀਂ ਕਰਾਂਗੇ। ਉਹ ਜਦੋਂ ਪਿੰਡ ਦੇ ਵਿੱਚ ਪੁੱਜਾ ਤੇ ਕਹਿੰਦਾ ਉੱਥੇ ਜਾ ਕੇ ਲੋਕਾਂ ਨੇ ਕੀ ਕੀਤਾ ਕਿ ਹਫੜਾ ਦਫੜੀ ਜਿੱਦਾਂ ਲੋਕਾਂ ਦੇ ਵਿੱਚ ਮਚ ਜਾਂਦੀ ਹੈ ਕਿ ਇਹ ਟਰਾਲੀ ਸਾਰੀ ਮੇਰੇ ਘਰ ਹੀ ਚਲੇ ਜੇ। ਤੇ ਕਹਿੰਦਾ ਉਹਦੇ ਵਿੱਚ ਐਦਾਂ ਦੇ ਉਹ ਲੋਕ ਵੀ ਸੀ ਜਿਨ੍ਹਾਂ ਦੇ ਘਰ ਦੇ ਵਿੱਚ ਪਾਣੀ ਨਹੀਂ ਆਇਆ, ਉਹਨਾਂ ਦੇ ਘਰ ਦੇ ਵਿੱਚ ਪਾਣੀ ਨਹੀਂ ਪਹੁੰਚਿਆ, ਪਰ ਉਹਨਾਂ ਨੂੰ ਸਭ ਤੋਂ ਜ਼ਿਆਦਾ ਕਾਹਲ ਸੀ ਕਿ ਇਹ ਰਾਸ਼ਨ, ਇਹ ਕਣਕ, ਚਾਵਲ, ਤੂੜੀ, ਜੋ ਕੁਝ ਵੀ ਹੈ ਮੇਰੇ ਘਰ ਪਹੁੰਚ ਜਾਵੇ। ਇਹ ਦੇਖ ਕੇ ਆਕਾਸ਼ ਬੜਾ ਪਰੇਸ਼ਾਨ ਹੋਇਆ। ਜਿਹੜਾ ਲੈ ਕੇ ਗਿਆ ਸੀ ਉਸ ਪਿੰਡ ਦੇ ਵਿੱਚ ਰਾਸ਼ਨ, ਲੋਕਾਂ ਨੇ ਉਹਨੂੰ ਹੀ ਚੁੱਕ ਕੇ ਤੇ ਪਰਾਂ ਕਰ ਦਿੱਤਾ। ਫਿਰ ਉਹ ਆਕਾਸ਼ ਨੇ ਕੀ ਕੀਤਾ? ਕਹਿੰਦਾ ਆਪਾਂ ਇੱਥੇ ਰਾਸ਼ਨ ਦੇਣਾ ਹੀ ਨਹੀਂ। ਉਹ ਖਿਝ ਗਿਆ। ਖਿਝ ਕੇ ਕਹਿੰਦਾ ਆਪਾਂ ਇੱਥੇ ਰਾਸ਼ਨ ਦੇਣਾ ਹੀ ਨਹੀਂ, ਆਪਾਂ ਕਿਤੇ ਹੋਰ ਚੱਲਦੇ ਆਂ, ਆਪਾਂ ਗੁਰਦੁਆਰਾ ਸਾਹਿਬ ਹੀ ਦੇ ਦਿੰਨੇ ਆਂ। ਜਦੋਂ ਉੱਥੋਂ ਵਾਪਸ ਆ ਰਹੇ ਸੀ ਤੇ ਨਾਈਟ ਡਿਊਟੀ ਤੇ ਸਰਵਣਦੀਪ ਸਿੰਘ ਹੈੱਡ ਕਾਂਸਟੇਬਲ, ਜਿਹੜੇ ਰਾਤ ਇੱਧਰ ਰਾਮਬਾਗ ਵਾਲੀ ਸਾਈਡ ਤੇ, ਕੋਤਵਾਲੀ ਸਾਈਡ ਤੇ ਡਿਊਟੀ ਕਰ ਰਹੇ ਸੀ, ਉਹ ਉਹਨਾਂ ਨੂੰ ਮਿਲਦੇ ਆ ਤੇ ਉਹ ਉਹਨਾਂ ਦੇ ਨਾਲ ਸੰਪਰਕ ਹੋ ਜਾਂਦਾ ਹੈ ਤੇ ਸਰਵਣ ਨੂੰ ਦੱਸਦੇ ਆ ਕਿ ਐਦਾਂ ਐਦਾਂ ਕਰਕੇ ਗੱਲ ਹੋਈ ਹੈ, ਇਹ ਸਾਡੇ ਕੋਲ ਰਾਸ਼ਨ ਹੈ, ਅਸੀਂ ਲੋੜਵੰਦ ਲੋਕਾਂ ਤੱਕ ਪਹੁੰਚਾਉਣਾ ਹੈ, ਕੀ ਤੁਸੀਂ ਸਾਡੀ ਕੋਈ ਮਦਦ ਕਰ ਸਕਦੇ ਹੋ?
ਸਰਵਣਦੀਪ ਸਿੰਘ ਕੀ ਕਰਦਾ ਹੈ ਕਿ ਬਲੱਡ ਬੈਂਕ ਵਾਲੇ ਬਿਕਰਮ ਭਾਜੀ ਨੇ, ਉਹਨਾਂ ਨੂੰ ਫੋਨ ਕਰਦਾ ਹੈ, ਉਹਨਾਂ ਨੂੰ ਦੱਸਦਾ ਹੈ ਸਾਰੀ ਗੱਲਬਾਤ ਕਿ ਭਾਜੀ ਇਦਾਂ ਇਦਾਂ ਕਰਕੇ ਰਾਸ਼ਨ ਆਇਆ ਹੈ। ਜਿਹੜੇ ਬਿਕਰਮ ਭਾਜੀ ਨੇ, ਉਹ ਲੋੜਵੰਦਾਂ ਦੀ ਬਹੁਤ ਸੇਵਾ ਕਰਦੇ ਨੇ, ਸਾਰਾ ਅੰਮ੍ਰਿਤਸਰ, ਤਕਰੀਬਨ ਪੰਜਾਬ ਉਹਨਾਂ ਤੋਂ ਜਾਣੂ ਹੈ। ਔਰ ਸਰਵਣਦੀਪ ਸਿੰਘ ਜਿਹੜਾ ਹੈ, ਇਹ ਇੱਕ ਛੁਪਿਆ ਚਿਹਰਾ ਹੈ, ਇੱਕ ਛੁਪਿਆ ਸਮਾਜ ਸੇਵੀ ਹੈ, ਜਿਹਦੇ ਬਾਰੇ ਸ਼ਾਇਦ ਕੋਈ ਨਹੀਂ ਸੀ ਜਾਣਦਾ, ਪਰ ਰਾਤ ਦੀ ਇਸ ਵੀਡੀਓ ਨੇ ਸਰਵਣ ਸਿੰਘ ਨੂੰ ਸਾਹਮਣੇ ਲੈ ਆਂਦਾ। ਸਰਵਣ ਸਿੰਘ ਨੇ ਬਹੁਤ ਸਾਰੀਆਂ ਸੇਵਾਵਾਂ ਕੀਤੀਆਂ ਸਾਡੇ ਨਾਲ, ਕਾਫੀ ਬਲੱਡ ਕੈਂਪ ਤਕਰੀਬਨ ਹਰ ਸਾਲ ਇਹ ਲਾਉਂਦਾ ਹੈ। ਸੋ ਹੋਇਆ ਕੀ ਕਿ ਉਹ ਰਾਸ਼ਨ ਫਿਰ ਇਹਨਾਂ ਨੇ ਕੀ ਕੀਤਾ ਕਿ ਬਿਕਰਮ ਭਾਜੀ ਨੂੰ ਕਿਹਾ ਕਿ ਤੁਸੀਂ ਆਪਣੇ ਕਿਸੇ ਗੋਡਾਊਨ ਦੇ ਵਿੱਚ ਲਵਾ ਲਓ, ਆਪਾਂ ਕੱਲ੍ਹ ਨੂੰ ਲਿਫਾਫਿਆਂ ਦੇ ਵਿੱਚ ਪੈਕ ਕਰਕੇ ਲੋੜਵੰਦ ਲੋਕਾਂ ਤੱਕ ਪਹੁੰਚਾ ਦੇਵਾਂਗੇ। ਬਿਕਰਮ ਭਾਜੀ ਨੇ ਕਿਹਾ ਕਿ ਮੇਰੇ ਕੋਲ ਤੇ ਇੰਨੀ ਸਪੇਸ ਨਹੀਂ ਹੈ, ਜਗ੍ਹਾ ਨਹੀਂ ਹੈ। ਫਿਰ ਕਿਸੇ ਗੁਰਦੁਆਰਾ ਸਾਹਿਬ ਇਹਨਾਂ ਨੇ ਪਤਾ ਕੀਤਾ, ਸ਼ੈੱਡ ਦੇ ਵਿੱਚ ਇਹਨਾਂ ਨੂੰ ਜਗ੍ਹਾ ਮਿਲ ਗਈ ਤੇ ਉੱਥੇ ਰਾਸ਼ਨ ਰੱਖ ਲਿਆ। ਸੋ ਤੁਸੀਂ ਉਸ ਦੀਆਂ ਤਸਵੀਰਾਂ ਵੀ ਦੇਖੀਆਂ, ਕਿਵੇਂ ਸਰਵਣਦੀਪ ਸਿੰਘ ਦੇ ਨਾਲ ਹੋਰ ਪੁਲਿਸ ਮੁਲਾਜ਼ਮ, ਨਾਲ ਮਨੀਸ਼ ਹਰਿਆਣੇ ਵਾਲਾ, ਆਕਾਸ਼ ਖੁਦ, ਇਹ ਸਾਰੇ ਵੀਰ ਸੇਵਾ ਤੇ ਲੱਗੇ ਨੇ ਤੇ ਇਹਨਾਂ ਨੇ ਰਾਸ਼ਨ ਸਾਰਾ ਇੱਕ ਜਗ੍ਹਾ ਇਕੱਤਰ ਕਰ ਲਿਆ। ਉਸ ਤੋਂ ਬਾਅਦ ਲਿਫਾਫੇ ਭਰ ਕੇ ਇਹ ਲੋੜਵੰਦ ਲੋਕਾਂ ਤੱਕ ਪਹੁੰਚਾਇਆ ਜਾਏਗਾ। ਸਰਵਣ ਸਿੰਘ ਦੇ ਰੋਣ ਦਾ ਕਾਰਨ ਇਹ ਸੀ ਕਿ ਸਰਵਣ ਸਿੰਘ ਇਹ ਦੇਖ ਕੇ, ਮਤਲਬ ਉਹ ਖੁਸ਼ੀ ਦੇ ਆਂਸੂ ਕਹਿ ਲਓ ਜਾਂ ਹਮਦਰਦੀ ਦੇ ਆਂਸੂ, ਕਿ ਉਹੀ ਹਰਿਆਣਾ ਜਿਹਨੂੰ ਕਹਿ ਦਿੰਦੇ ਨੇ ਕਿ ਅਸੀਂ ਪਾਣੀ ਦੀ ਬੂੰਦ ਨਹੀਂ ਦੇਣੀ, ਅੱਜ ਜੇ ਪਾਣੀ ਨੇ ਪੰਜਾਬ ਦੇ ਵਿੱਚ ਜਲ ਥਲ ਮਚਾ ਦਿੱਤੀ ਹੈ, ਪਾਣੀ ਨੇ ਕਹਿਰ ਮਚਾ ਦਿੱਤਾ ਹੈ, ਤੇ ਉਹੀ ਹਰਿਆਣੇ ਵਾਲੇ ਅੱਜ ਰਾਸ਼ਨ ਲੈ ਕੇ ਪੰਜਾਬ ਦੇ ਕੋਲ ਪੰਜਾਬ ਦੀ ਮਦਦ ਵਾਸਤੇ ਪਹੁੰਚ ਗਏ ਨੇ। ਸੋ ਕਿਤੇ ਨਾ ਕਿਤੇ ਮਤਲਬ ਜਿਹੜਾ ਪੰਜਾਬ ਤੇ ਹਰਿਆਣਾ ਹੈ, ਆਪਸ ਦੇ ਵਿੱਚ ਭਾਈ ਭਾਈ ਨੇ। ਇਹਨਾਂ ਨੂੰ ਲੜਾਉਣ ਵਾਲੇ ਜਿਹੜੇ ਪੋਲਿਟਿਕਸ ਨੇ ਜਾਂ ਇੱਧਰ ਉੱਧਰ ਦੀਆਂ ਗੱਲਾਂ ਮਾਰਨ ਵਾਲੇ, ਹਰਿਆਣਾ ਸਾਡੇ ਕੋਲੋਂ ਪਾਣੀ ਮੰਗਦਾ ਹੈ, ਅਸੀਂ ਬੂੰਦ ਨਹੀਂ ਦੇਣੀ, ਅਸੀਂ ਇਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਹਨਾ, ਇਦਾਂ ਕਰ ਦਿਆਂਗੇ, ਉਦਾਂ ਕਰ ਦਿਆਂਗੇ। ਇਹ ਸਾਰੀ ਪੋਲਿਟਿਕਸ ਹੈ, ਸਿਆਸਤ ਹੈ, ਇਹਦੇ ਵਿੱਚ ਆਪਾਂ ਨਹੀਂ ਜਾ ਸਕਦੇ, ਇਹਦੇ ਬਾਰੇ ਚਰਚਾ ਵੀ ਨਹੀਂ ਕਰ ਸਕਦੇ। ਹੁਣ ਜਿਹੜਾ ਮੇਨ ਮਕਸਦ ਇਹ ਹੈ, ਹਰ ਕਿਸੇ ਦਾ ਮੇਨ ਮਕਸਦ ਇਹੀ ਬਣਦਾ ਹੈ, ਮੇਨ ਜ਼ਿੰਮੇਵਾਰੀ ਇਹੀ ਹੈ ਕਿ ਗਰਾਊਂਡ ਲੈਵਲ ਤੇ ਆ ਕੇ, ਨਾ ਕਿ ਫੋਟੋਆਂ ਖਿਚਾਉਣ ਤੱਕ, ਨਾ ਕਿ ਵੀਡੀਓ ਬਣਾਉਣ ਤੱਕ, ਗਰਾਊਂਡ ਲੈਵਲ ਤੇ ਆ ਕੇ ਸੇਵਾ ਕੀਤੀ ਜਾਵੇ, ਕਿਉਂਕਿ ਅਸਲ ਸੇਵਾ ਹੁਣ ਸ਼ੁਰੂ ਹੋਣੀ ਹੈ ਜਦੋਂ ਪਾਣੀ ਉਤਰਨਾ ਹੈ, ਘਰਾਂ ਦੇ ਵਿੱਚ ਚੜ੍ਹੀ ਗਾਰ, ਸਮਾਨ, ਘਰਾਂ ਦੇ ਵਿੱਚ ਕੋਈ ਰਾਸ਼ਨ ਨਹੀਂ, ਕੋਈ ਕੱਪੜਾ ਨਹੀਂ, ਕੋਈ ਕੁਝ ਨਹੀਂ। ਅਸਲ ਸੇਵਾ ਹੁਣ ਸ਼ੁਰੂ ਹੋਣੀ ਹੈ। ਸੋ ਮੈਂ ਸਲਾਮ ਕਰਦਾ ਵੀਰ ਸਰਵਣ ਨੂੰ, ਜਿਨ੍ਹਾਂ ਨੇ ਉਹ ਰਾਸ਼ਨ ਜਿਹੜਾ ਸੇਵ ਕਰਕੇ ਰੱਖ ਲਿਆ। ਸੋ ਮੈਨੂੰ ਪੂਰੀ ਉਮੀਦ ਹੈ ਕਿ ਉਹ ਰਾਸ਼ਨ ਹੁਣ ਲੋੜਵੰਦ ਲੋਕਾਂ ਤੱਕ ਪਹੁੰਚੇਗਾ, ਕਿਉਂਕਿ ਬਿਕਰਮ ਭਾਜੀ ਜ਼ਿੰਮੇਵਾਰ ਨੇ ਔਰ ਸਰਵਣ ਭਾਜੀ ਜਿਹੜੇ ਨੇ, ਉਹ ਖੁਦ ਵੀ ਬਹੁਤ ਜ਼ਿੰਮੇਵਾਰ ਅਫਸਰ ਨੇ ਔਰ ਬਹੁਤ ਹੀ ਸੋਸ਼ਲੀ ਜਿਹੜਾ ਉਹ ਚੱਲਦੇ ਨੇ, ਗਰੀਬਾਂ ਦੇ ਹਮਦਰਦ ਨੇ। ਸੋ ਬਹੁਤ ਬਹੁਤ ਧੰਨਵਾਦ ਮੈਂ ਕਰਦਾ ਪੰਜਾਬ ਪੁਲਿਸ ਵਾਲੇ ਵੀਰ ਦਾ, ਬਿਕਰਮ ਵੀਰ ਦਾ, ਆਕਾਸ਼ ਦਾ, ਮਨੀਸ਼ ਦਾ, ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨਾ ਰਾਸ਼ਨ ਦਿੱਤਾ ਔਰ ਅੱਗੇ ਤੋਂ ਫੇਰ ਕਹਿ ਕੇ ਗਏ ਨੇ ਕਿ ਅਸੀਂ ਹੋਰ ਟਰਾਲੀਆਂ ਵੀ ਰਾਸ਼ਨ ਦੀਆਂ ਭੇਜਾਂਗੇ ਇਹਨਾਂ ਵਾਸਤੇ। ਸੋ ਬਟ ਇਹ ਹੈ ਕਿ ਯਾਰ ਖੋਵਾ ਮਾਈ ਨਾ ਕਰੋ, ਜਿੰਨੀ ਲੋੜ ਹੈ ਉਨੀ ਲਓ, ਹੋਰ ਕਿਸੇ ਤੱਕ ਵੀ ਪਹੁੰਚ ਜੇ। ਜੇ ਅੱਜ ਦਾ ਦੇ ਰਿਹਾ ਮਾਲਿਕ ਤੇ ਕੱਲ੍ਹ ਨੂੰ ਫੇਰ ਦੇ ਦੇਗਾ। ਕੁਦਰਤ ਪਹਿਲਾਂ ਹੀ ਬੜੀ ਕਹਿਰਵਾਨ ਹੈ, ਅੱਤ ਨਾ ਕਰਾਓ, ਅੱਤ ਖੁਦਾ ਦਾ ਵੈਰ ਹੁੰਦਾ ਹੈ। ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਯਾਰ। ਬਾਕੀ ਤੁਸੀਂ ਆਹ ਕਲਿੱਪ ਦੇਖ ਲੈਣੇ ਸਰਵਣ ਵੀਰ ਦੇ। ਸੋ ਵੀਡੀਓ ਦੇ ਲਾਸਟ ਤੇ ਇੱਕ ਵਾਰ ਮੈਂ ਫੇਰ ਕਲਿੱਪ ਚਲਾ ਦੇਣਾ ਵੀਰ ਦੇ, ਦੇਖੋ ਕਿਸ ਤਰ੍ਹਾਂ ਸੇਵਾ ਕੀਤੀ ਤੇ ਕਿਸ ਤਰ੍ਹਾਂ ਰੋ ਰੋ ਕੇ ਮਤਲਬ ਦੁੱਖ ਜ਼ਾਹਿਰ ਕਰ ਰਿਹਾ, ਪੰਜਾਬ ਦਾ ਦਰਦ ਕਿੰਨਾ ਹੈ, ਦੇਖ ਸਕਦੇ ਹੋ ਤੁਸੀਂ।
ਅੱਜ ਸਾਡੇ ਕੋਲ ਵੀਰ ਹਰਿਆਣੇ ਅੰਬਾਲੇ ਤੋਂ ਮਨੀਸ਼ ਜੀ ਔਰ ਉਹਨਾਂ ਦੀ ਟੀਮ ਰਸਦ, ਹੜ੍ਹ ਪੀੜਤ ਜੋ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਉਹਨਾਂ ਵਾਸਤੇ ਰਸਦ ਲੈ ਕੇ ਆਏ ਨੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੇਖੋ, ਇੱਥੇ ਇੱਕ ਜਜ਼ਬਾ ਹੈ, ਭਾਵੇਂ ਸਿੱਖ ਹੈ, ਭਾਵੇਂ ਹਿੰਦੂ ਹੈ, ਭਾਵੇਂ ਮੁਸਲਮ ਹੈ, ਪੰਜਾਬ ਵਾਸਤੇ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਸੋ ਇਹਨਾਂ ਦਾ ਸਰਵਣ ਭਾਜੀ ਸਾਡੇ ਜਿਹੜੇ ਪੰਜਾਬ ਪੁਲਿਸ ਨੇ, ਇਹਨਾਂ ਦੀ ਮਿਹਨਤ ਸਦਕਾ, ਇਹਨਾਂ ਦੇ ਥਰੂ ਇਹ ਇੱਥੇ ਆਏ ਨੇ। ਔਰ ਸੰਗਤ, ਹਾਂਜੀ, ਸੇਵਾ ਲੈ ਕੇ। ਭਾਜੀ, ਤੁਸੀਂ ਦੱਸੋ ਥੋੜ੍ਹਾ ਜਿਹਾ ਕਿੱਦਾਂ ਤੁਹਾਨੂੰ ਮਿਲੇ ਹੈ ਨਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਵੀਰ ਆਏ ਆਪਣੇ ਰਾਜਸਥਾਨ ਤੋਂ। ਪੰਜਾਬ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਜੋ ਹੋਣ ਡਿਆ। ਇਹ ਭਰਾ ਉੱਥੋਂ ਆਪਣੇ ਸਮਾਨ ਲੈ ਕੇ ਆਏ ਆ, ਆਟਾ, ਦਾਲ, ਚੌਲ, ਤੇਲ। ਔਰ ਵੀਰ ਜੀ, ਇਹਨਾਂ ਨੇ ਮੈਨੂੰ ਅੱਡੇ ਸੱਡੇ ਪੁੱਛਿਆ, ਕੋਈ ਐਡਰੈਸ ਦੱਸੋ। ਕਹਿੰਦੇ ਅਸੀਂ ਜਾਣਾ ਗੁਰੂ ਰਾਮਦਾਸ। ਮੈਂ ਉੱਥੇ ਬਹੁਤ ਲੰਗਰ ਆਏ ਹੋਏ ਆ, ਇਹਦੇ ਘਰੇ ਖੜੋ ਜੇ ਖੜਨਾ। ਮੇਰੇ ਸਮਾਜ ਸੇਵੀ ਵੀਰ ਹੈਗੇ ਆ, ਵਿਕਰਮ ਭਾਜੀ KBI bank ਵਾਲੇ ਆ, ਇਹਨਾਂ ਨੇ ਮੈਨੂੰ ਦੱਸਿਆ। ਮੈਂ ਫੋਨ ਕੀਤਾ, ਇਹਨਾਂ ਨੇ ਉਪਰਾਲਾ ਕੀਤਾ, ਕਹਿੰਦੇ ਮੇਰੇ ਕੋਲ ਲੈ ਕੇ ਆ। ਮੈਂ ਸ਼ਹੀਦਾਂ ਸਾਹਿਬ ਲਾਗੇ ਇਹਨਾਂ ਦੇ ਘਰ ਲੈ ਕੇ ਆਇਆ ਔਰ ਗੁਰਦੁਆਰੇ ਸਾਹਿਬ ਦੇ ਵਿੱਚ ਸਾਰਾ ਲੰਗਰ ਲਵਾਇਆ। ਔਰ ਇਹ ਵੀਰ ਰਾਜਸਥਾਨ ਚੋਂ ਆਏ ਆ। ਲੋਕੀ ਕਹਿੰਦੇ ਕਿ ਰਾਜਸਥਾਨ ਵਾਲੇ ਹਰਿਆਣੇ ਵਾਲੇ ਮਦਦ ਨਹੀਂ ਕਰਦੇ, ਸਾਰੇ ਕਰਨ ਡਏ ਆ। ਆਹ ਵੀਰ ਨਾਲ ਥੋੜ੍ਹੀ ਗੱਲ ਕਰੋ।
ਹਾਂਜੀ, ਇਹ ਸਾਰੇ ਵੀਰ ਆ ਜੀ ਹਰਿਆਣੇ ਤੋਂ, ਮਨੀਸ਼ ਜੀ।
नमस्कार जी।
हाँ।
ये पंजाब के हालात देखते हुए अपना दान पुण्य जो इकट्ठा करा था जी, वो इधर लेके आए, पंजाब में भी दे के आए हैं, तो आंदे हुए यहाँ गुरुद्वारे साहिब में भी दान दिया है।
आगे आ जाओ। ਤੁਹਾਡਾ ਦਾਨ ਸਫਲ ਹੋਇਆ ਜੀ।
ਧੰਨਵਾਦ।
ਧੰਨਵਾਦ ਸਾਰਿਆਂ ਦਾ ਜੀ।
ਮੈਂ ਆਇਆ ਸੀ ਇੱਥੋਂ, ਅੰਮ੍ਰਿਤਸਰ ਤੋਂ ਗਿਆ ਸੀ, ਦਰਬਾਰ ਸਾਹਿਬ ਤੋਂ ਗਿਆ ਮੈਂ। ਅੱਛਾ ਜੀ। ਇਹ ਵੀਰੇ ਮੈਨੂੰ ਮਿਲੇ ਸੀ ਉੱਥੇ ਨਾਲ ਮੇਰੇ ਪਿੰਡ ਦੇ ਲਾਗੇ, ਮਤਲਬ ਰੋਡ ਦੇ ਉੱਤੇ। ਇਹ ਸਮਾਨ ਲੈ ਕੇ ਆਏ ਥੋੜ੍ਹਾ ਜਿਹਾ, ਕਹਿੰਦੇ ਮਤਲਬ ਤੁਹਾਡੇ ਇੱਥੇ ਲੋੜ ਆ। ਮੈਂ ਕਿਹਾ ਹਾਂਜੀ, ਤੂੜੀ ਵੀ ਹੈਗੀ ਇਹਦੇ ਵਿੱਚ। ਤੇ ਮਤਲਬ ਮੈਂ ਆਪਣੇ ਪਿੰਡ ਲੈ ਗਿਆ, ਮੈਂ ਚੱਲ ਕੋਈ ਨਹੀਂ, ਮਦਦ ਹੋ ਜਾਏਗੀ, ਸਾਰੇ ਪਿੰਡ ਡੁੱਬੇ ਆ ਤੇ ਚੱਲ ਕੋਈ ਗੱਲ ਨਹੀਂ, ਮਦਦ ਹੋ ਜਾਏਗੀ। ਇਹਨਾਂ ਨੇ ਥੋੜ੍ਹਾ ਬਹੁਤਾ ਲਾਇਆ ਸਮਾਨ ਤੇ ਉਹ ਮੇਰੇ ਖਿਲਾਫ ਚੱਲਣ ਡੇ, ਸਗੋਂ ਮੇਰੇ ਨਾਲ ਇਹਨਾਂ ਨੇ ਮੈਨੂੰ ਬਚਾਇਆ ਵੀ ਹੈ ਬੰਦਿਆਂ ਨੇ।
ਤੇ ਪਿੰਡ ਵਾਲੇ ਤੇਰੇ ਖਿਲਾਫ ਚੱਲਣ ਡੇ?
ਖਿਲਾਫ ਚੱਲਣ ਡੇ।
ਕਿ ਤੁਸੀਂ ਅੰਮ੍ਰਿਤਸਰ ਕਿਉਂ ਲੈ ਕੇ ਚੱਲੇ ਆ?
ਹਾਂ, ਨਹੀਂ, ਅੰਮ੍ਰਿਤਸਰ ਨਹੀਂ ਲੈ ਕੇ ਚੱਲੇ, ਮਤਲਬ ਉੱਥੋਂ ਮਤਲਬ ਲੜਨ ਦੇ ਸੀ ਕਿ ਸਾਨੂੰ ਨਹੀਂ ਦਿੱਤਾ, ਇਹਨੂੰ ਨਹੀਂ ਦਿੱਤਾ।
ਅੱਛਾ, ਨੰਬਰ ਬਣਾਉਣ ਲਈ।
ਜ਼ਿਆਦਾ ਪ੍ਰਧਾਨ ਬਣਾਉਣ ਡਿਆ।
ਅੱਛਾ, ਕਿ ਨੰਬਰ ਬਣਾਉਣ ਲਈ ਕਿ ਅਸੀਂ
ਇੱਕ ਮੈਂ ਲੈ ਕੇ ਆਇਆ ਤੇ ਮਤਲਬ ਇੱਕ ਚੀਜ਼ ਤੁਸੀਂ ਮੇਰੇ ਤੇ ਠੀਕ ਹੈ, ਇਹ ਬਾਈ ਮੈਨੂੰ ਆਂਦੇ ਵੀ ਕੋਈ ਦਿੱਕਤ ਆ ਦੱਸ, ਨਹੀਂ ਤੇ ਉੱਥੇ ਪਾ ਲੈਣੇ ਲੰਮੇ, ਇਦਾਂ ਦੀ ਗੱਲ ਨਹੀਂ ਹੈਗੀ।
ਉਹ ਇਹ ਪੰਜਾਬ 'ਚ ਹੀ ਇਹੋ ਕੁਝ ਹੀ ਆ।
ਵੀਰਾਂ ਦੇ ਟਰੈਕਟਰ ਲੈ ਗਏ ਫਿਰ ਆਪਾਂ ਕੱਢ ਠੀਕ ਹੈ, ਪਰ ਇਹਨਾਂ ਨੇ ਮੇਰਾ ਸਾਥ ਨਹੀਂ ਛੱਡਿਆ ਹੈਗਾ।
ਗੁਰੂਆ, ਇਹ ਬੰਦੇ ਬੜੇ ਦਲੇਰ ਆ। ਵਧੀਆ ਗੱਲ।
ਭਾਵੇਂ ਮੇਰੇ ਪਿੰਡ ਦੇ ਵੀ ਨਹੀਂ ਆ।
ਯਾਰ, ਉਹ ਵੀਡੀਓ ਬਣਾਉਣੀ ਆਉਣ ਡੇ ਤੇਰੇ ਸਾਹਮਣੇ, ਉਹ ਕਹਿਣ ਡੇ ਅਸੀਂ ਕਾਹਦੀ ਵੀਡੀਓ ਬਣਾਉਣੀ ਆ, ਤੁਸੀਂ ਬਣਾ ਲਓ।
ਬੰਦੇ ਮਤਲਬ ਵਧੀਆ, ਮਤਲਬ ਵਧੀਆ ਵਾ। ਭਾਈ ਕਿੰਨੀ ਦੂਰੋਂ ਆਏ, ਤੁਹਾਡੇ ਸਾਹਮਣੇ ਸਫ਼ਰ ਕਰਕੇ।
ਪਿੰਡ ਕਿਹੜਾ ਭਾਜੀ ਤੁਹਾਡਾ?
ਮੈਂ ਖੰਨੇ ਝਮਾਰੇ ਤੋਂ ਜੀ।
ਠੀਕ ਹੈ ਭਾਈ।
ਡੇਰਾ ਬਾਬਾ ਨਾਨਕ।
ਅਜਨਾਲੇ ਵੱਲ ਹਾਂ।
ਠੀਕ ਹੈ।
ਅੱਜ ਆਪਾਂ ਅਜਨਾਲੇ ਨਾ, ਉਧਰ ਲੱਖੋਵਾਲ, ਖੜੋਵਾਲ, ਉਹ ਸਾਰਾ ਏਰੀਆ ਥੋੜਾ।
ਠੀਕ, ਠੀਕ।
ਇਹ ਭਾਈ ਜਾਣ ਡੇ ਰੋਜ਼ ਆਪਣੀ ਗੱਡੀ 'ਚ ਲੈ ਜਾਂਦੇ ਸਭ ਦਵਾਈਆਂ ਦਵਾਈਆਂ।
ਨਹੀਂ, ਆਹ ਟਰਾਲੀ ਲੈ ਲਈ ਪਿੰਡੋਂ ਆਪਾਂ, ਟਰੈਕਟਰ ਟਰਾਲੀ।
ਇਹ ਇਹਨਾਂ ਦੀ ਬਲੱਡ ਬੈਂਕ ਆ, ਮੈਂ ਇਹਨਾਂ ਨਾਲ ਬੜੇ ਚਿਰ ਦਾ ਜੁੜਿਆ ਵਾਂ।
ਸਾਰੇ ਉਹਨਾਂ ਦਾ ਤੇ ਕਰਨਾ ਪੈਣਾ ਇਲਾਜ ਥੋੜਾ ਜਿਹਾ।
ਕੀ ਗੱਲ ਹੋਈ?
ਥੋੜ੍ਹੇ ਜਿਹੇ ਨਾ ਉਹਨਾਂ ਨਾਲ ਉਲਟ ਪੁਲਟ ਹੋਏ ਆ।